ਜੀ ਬੱਚਿਓ, ਅੱਜ ਆਪਾਂ ਕਰਾਂਗੇ ਜਮਾਤ ਅੱਠਵੀਂ ਦੇ ਮੈਥ ਵਿਸ਼ੇ ਦੇ ਅਧਿਆਇ ਗਿਆਰਾਂ ਅਤੇ ਤੇਰਾਂ ਦੇ ਚਾਰ ਚਾਰ ਅੰਕ ਵਾਲੇ ਪ੍ਰਸ਼ਨ। ਦੋਨਾਂ ਅਧਿਆਇ ਦੇ ਵਿੱਚੋਂ ਆਪਾਂ ਨੂੰ ਚਾਰ ਚਾਰ ਅੰਕ ਵਾਲੇ ਪ੍ਰਸ਼ਨ ਆਉਣੇ ਹਨ ਤੇ ਜਿਹੜੇ ਪ੍ਰਸ਼ਨ ਆਪਾਂ ਅੱਜ ਕਰਾਂਗੇ, ਇਹਨਾਂ ਵਿੱਚੋਂ ਇੱਕ ਪ੍ਰਸ਼ਨ ਗਿਆਰ੍ਹਵੇਂ ਚੋਂ ਤੇ ਇੱਕ ਪ੍ਰਸ਼ਨ ਤੇਰ੍ਹਵੇਂ ਅਧਿਆਇ ਦੇ ਵਿੱਚੋਂ ਤੁਹਾਨੂੰ ਪੇਪਰ ਵਿੱਚ ਜ਼ਰੂਰ ਮਿਲੇਗਾ, ਜੋ ਕਿ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੇ ਪੇਪਰ ਦੇ ਵਿੱਚ ਆ ਸਕਦੇ ਹਨ। ਤਾਂ ਚਲੋ ਸ਼ੁਰੂ ਕਰਦੇ ਹਾਂ। ਆਪਣੇ ਕੋਲ ਪਹਿਲਾ ਪ੍ਰਸ਼ਨ ਹੈ, ਕਿਸੇ ਸੋਫਟ ਡਰਿੰਕ ਫੈਕਟਰੀ ਵਿੱਚ ਇੱਕ ਮਸ਼ੀਨ ਅੱਠ ਸੌ ਚਾਲੀ ਬੋਤਲਾਂ ਛੇ ਘੰਟੇ ਵਿੱਚ ਭਰਦੀ ਹੈ, ਉਹ ਮਸ਼ੀਨ ਪੰਜ ਘੰਟੇ ਵਿੱਚ ਕਿੰਨੀਆਂ ਬੋਤਲਾਂ ਭਰੇਗੀ? ਹੁਣ ਸਭ ਤੋਂ ਪਹਿਲਾਂ ਆਪਾਂ ਇਹ ਵੇਖਣਾ ਹੈ ਕਿ ਇਹ ਸਿੱਧਾ ਅਨੁਪਾਤ ਹੈ ਜਾਂ ਉਲਟ ਅਨੁਪਾਤ। ਸਿੱਧਾ ਅਨੁਪਾਤ ਉਹ ਹੁੰਦਾ ਹੈ ਜਦੋਂ ਇੱਕ ਚੀਜ਼ ਦੇ ਵਧਣ ਨਾਲ ਦੂਸਰੀ ਚੀਜ਼ ਵੱਧਦੀ ਹੈ ਤੇ ਇੱਕ ਚੀਜ਼ ਦੇ ਘਟਣ ਨਾਲ ਦੂਸਰੀ ਚੀਜ਼ ਘਟਦੀ ਹੈ, ਉਹ ਹੁੰਦਾ ਆਪਣੇ ਕੋਲ ਸਿੱਧਾ ਸਮਾਨ ਅਨੁਪਾਤ। ਤੇ ਉਲਟ ਸਮਾਨ ਅਨੁਪਾਤ ਕੀ ਹੁੰਦੇ ਹਨ? ਜਦੋਂ ਇੱਕ ਚੀਜ਼ ਵਧੇ ਤੇ ਦੂਸਰੀ ਚੀਜ਼ ਘਟੇ, ਜਾਂ ਫਿਰ ਇੱਕ ਘਟੇ ਤੇ ਦੂਸਰੀ ਵਧੇ, ਉਹ ਹੁੰਦਾ ਹੈ ਉਲਟ ਸਮਾਨ ਅਨੁਪਾਤ। ਹੁਣ ਇਸ ਵਿੱਚ ਵੇਖੀਏ, ਆਪਾਂ ਨੂੰ ਦੱਸਿਆ ਹੈ ਇੱਕ ਫੈਕਟਰੀ ਵਿੱਚ ਇੱਕ ਮਸ਼ੀਨ ਅੱਠ ਸੌ ਚਾਲੀ ਬੋਤਲਾਂ ਛੇ ਘੰਟੇ ਵਿੱਚ ਭਰਦੀ ਹੈ, ਤਾਂ ਉਹ ਮਸ਼ੀਨ ਪੰਜ ਘੰਟੇ ਵਿੱਚ ਕਿੰਨੀ ਬੋਤਲਾਂ ਭਰੇਗੀ? ਯਾਨੀ ਸਮਾਂ ਘੱਟ ਲੱਗ ਰਿਹਾ ਹੈ ਤਾਂ ਬੋਤਲਾਂ ਘੱਟ ਭਰੀਆਂ ਜਾਣਗੀਆਂ। ਤਾਂ ਇਸ ਲਈ ਕੀ ਹੋ ਗਿਆ ਆਪਣੇ ਕੋਲ? ਸਿੱਧਾ ਅਨੁਪਾਤ। ਤੇ ਸਿੱਧੇ ਸਮਾਨ ਅਨੁਪਾਤ ਲਈ ਆਪਾਂ ਨੂੰ x ਬਟੇ y ਦਾ ਸੂਤਰ ਲਗਾਉਣਾ ਪਏਗਾ। ਅਗਰ ਉਲਟ ਹੁੰਦਾ ਤਾਂ x ਗੁਣਾ y ਹੁੰਦਾ ਹੈ, ਸਿੱਧੇ ਲਈ x ਬਟੇ y। ਹੁਣ ਆਪਾਂ ਸਵਾਲ ਸ਼ੁਰੂ ਕਰਦੇ ਹਾਂ। ਆਪਾਂ ਨੂੰ ਦੱਸਿਆ ਹੈ ਬੋਤਲਾਂ ਦੀ ਗਿਣਤੀ ਅਤੇ ਸਮਾਂ। ਬੋਤਲਾਂ ਦੀ ਗਿਣਤੀ ਹੈ ਅੱਠ ਸੌ ਚਾਲੀ ਤੇ ਕਿੰਨੇ ਘੰਟੇ ਵਿੱਚ ਭਰਦੀ ਹੈ? ਛੇ ਘੰਟੇ ਵਿੱਚ। ਬੋਤਲਾਂ ਦੀ ਗਿਣਤੀ ਅੱਠ ਸੌ ਚਾਲੀ ਤੇ ਸਮਾਂ ਕਿੰਨਾ ਲੱਗਦਾ ਹੈ? ਛੇ ਘੰਟੇ। ਉਹਨਾਂ ਨੇ ਪੁੱਛਿਆ ਹੈ ਉਹ ਮਸ਼ੀਨ ਪੰਜ ਘੰਟੇ ਵਿੱਚ ਕਿੰਨੀ ਬੋਤਲਾਂ ਭਰੇਗੀ, ਯਾਨੀ ਘੰਟੇ ਕਿੰਨੇ ਹੋ ਗਏ? ਪੰਜ। ਤੇ ਆਪਾਂ ਬੋਤਲਾਂ ਦੀ ਗਿਣਤੀ ਦੱਸਣੀ ਹੈ, ਤਾਂ ਬੋਤਲਾਂ ਦੀ ਗਿਣਤੀ ਆਪਾਂ ਕੀ ਮੰਨ ਲਾਂਗੇ? X ਮੰਨ ਲਾਂਗੇ। ਹੁਣੇ ਆਪਾਂ ਕੀਤਾ ਹੈ ਇਹ ਸਿੱਧਾ ਸਮਾਨ ਅਨੁਪਾਤ ਹੈ, ਤਾਂ x ਬਟੇ y ਦੇ ਫਾਰਮ 'ਚ ਲਿਖਾਂਗੇ, ਯਾਨੀ ਅੱਠ ਸੌ ਚਾਲੀ ਬਟੇ ਛੇ ਬਰਾਬਰ x ਬਟੇ ਪੰਜ। ਤੇ ਇਸ ਨੂੰ ਸੋਲਵ ਕਰ ਲੈਣਾ ਹੈ। ਸੋਲਵ ਕਿਸ ਤਰ੍ਹਾਂ ਕਰਾਂਗੇ? ਇਹਨਾਂ ਦੀ ਕ੍ਰੋਸ ਮਲਟੀਪਲਾਈ ਹੋ ਜਾਏਗੀ, ਅੱਠ ਸੌ ਚਾਲੀ ਦੀ ਗੁਣਾ ਪੰਜ ਨਾਲ ਤੇ ਛੇ ਦੀ ਗੁਣਾ x ਨਾਲ, ਯਾਨੀ x ਗੁਣਾ ਛੇ ਬਰਾਬਰ ਕਿਸ ਦੇ ਆ ਜਾਏਗਾ? ਅੱਠ ਸੌ ਚਾਲੀ ਗੁਣਾ ਪੰਜ, ਤੇ ਗੁਣਾ ਛੇ ਉਧਰ ਜਾ ਕੇ ਡਿਵਾਈਡ ਹੋ ਜਾਏਗਾ, ਅੱਠ ਸੌ ਚਾਲੀ ਗੁਣਾ ਪੰਜ ਡਿਵਾਈਡ ਛੇ। ਹੁਣ ਛੇ ਦੇ ਪਹਾੜੇ ਤੇ ਅਗਰ ਅੱਠ ਸੌ ਚਾਲੀ ਨੂੰ ਕੱਟੀਏ ਤੇ ਕਿੰਨੇ ਤੇ ਕੱਟਿਆ ਜਾਏਗਾ? ਇੱਕ ਸੌ ਚਾਲੀ ਤੇ। ਤੇ ਇੱਕ ਸੌ ਚਾਲੀ ਦੀ ਗੁਣਾ ਕਿਸ ਨਾਲ ਹੋਏਗੀ? ਪੰਜ ਨਾਲ। ਜਦੋਂ ਇੱਕ ਸੌ ਚਾਲੀ ਦੀ ਗੁਣਾ ਪੰਜ ਨਾਲ ਹੋਈ ਤਾਂ ਆਪਣੇ ਕੋਲ ਆਨਸਰ ਆ ਜਾਏਗਾ ਸੱਤ ਸੌ, ਯਾਨੀ ਪੰਜ ਘੰਟੇ ਵਿੱਚ ਸੱਤ ਸੌ ਬੋਤਲਾਂ ਭਰੀਆਂ ਜਾਣਗੀਆਂ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਇੱਕ ਫੈਕਟਰੀ ਵਿੱਚ ਇੱਕ ਮਸ਼ੀਨ ਪੰਜ ਘੰਟਿਆਂ ਵਿੱਚ ਛੇ ਸੌ ਅੱਸੀ ਬੋਤਲਾਂ ਭਰਦੀ ਹੈ ਤੇ ਤਿੰਨ ਘੰਟਿਆਂ ਵਿੱਚ ਉਹ ਮਸ਼ੀਨ ਕਿੰਨੀਆਂ ਬੋਤਲਾਂ ਭਰੇਗੀ? ਹੁਣ ਇਹ ਸਵਾਲ ਵੀ ਆਪਣੇ ਕੋਲ ਸਿੱਧਾ ਸਮਾਨ ਅਨੁਪਾਤ ਦਾ ਹੈ। ਉਸੇ ਤਰੀਕੇ ਨਾਲ ਬੋਤਲਾਂ ਦੀ ਸੰਖਿਆ ਤੇ ਸਮਾਂ। ਬੋਤਲਾਂ ਦੀ ਸੰਖਿਆ ਛੇ ਸੌ ਅੱਸੀ ਹੈ ਤੇ ਕਿੰਨੇ ਘੰਟੇ 'ਚ ਭਰਦੀ ਹੈ? ਪੰਜ ਘੰਟੇ 'ਚ ਭਰਦੀ ਹੈ। ਉਹਨਾਂ ਨੂੰ ਪੁੱਛਿਆ ਤਿੰਨ ਘੰਟੇ ਵਿੱਚ ਉਹ ਮਸ਼ੀਨ ਕਿੰਨੀਆਂ ਬੋਤਲਾਂ ਭਰੇਗੀ, ਤਾਂ ਬੋਤਲਾਂ ਦੀ ਸੰਖਿਆ ਆਪਾਂ ਐਕਸ ਮੰਨ ਲਾਂਗੇ ਤੇ ਸਮਾਂ ਆਪਾਂ ਨੂੰ ਦੱਸਿਆ ਹੋਇਆ ਤਿੰਨ ਘੰਟੇ ਵਿੱਚ। ਉਸ ਤੋਂ ਬਾਅਦ ਫਿਰ ਇਹ ਸਿੱਧਾ ਸਮਾਨ ਅਨੁਪਾਤ ਆ ਗਿਆ, ਛੇ ਸੌ ਅੱਸੀ ਬਟੇ ਪੰਜ ਬਰਾਬਰ ਐਕਸ ਬਟੇ ਤਿੰਨ। ਫਿਰ ਕ੍ਰੋਸ ਮਲਟੀਪਲਾਈ, ਛੇ ਸੌ ਅੱਸੀ ਦੀ ਗੁਣਾ ਹੋ ਜਾਏਗੀ ਆਪਣੇ ਕੋਲ ਤਿੰਨ ਨਾਲ ਤੇ ਪੰਜ ਦੀ ਗੁਣਾ ਐਕਸ ਨਾਲ, ਆ ਗੁਣਾ ਪੰਜ ਇੱਧਰ ਆ ਕੇ ਡਿਵਾਈਡ ਹੋ ਜਾਏਗਾ, ਛੇ ਸੌ ਅੱਸੀ ਗੁਣਾ ਤਿੰਨ ਬਟੇ ਦੇ ਵਿੱਚ ਪੰਜ। ਹੁਣ ਅਗਰ ਇਸ ਨੂੰ ਸੋਲਵ ਕਰੀਏ, ਪੰਜ ਦੇ ਪਹਾੜੇ ਤੇ ਛੇ ਸੌ ਅੱਸੀ ਹੈ, ਉਹ ਕਿੰਨੇ ਤੇ ਕੱਟਿਆ ਜਾਏਗਾ? ਇਹ ਕੱਟਿਆ ਜਾਏਗਾ ਆਪਣੇ ਕੋਲ ਇੱਕ ਸੌ ਛੱਤੀ ਤੇ, ਤੇ ਇੱਕ ਸੌ ਛੱਤੀ ਦੀ ਗੁਣਾ ਤਿੰਨ ਨਾਲ ਕੀਤੀ, ਕਿੰਨਾ ਆ ਜਾਏਗਾ ਆਪਣੇ ਕੋਲ? ਚਾਰ ਸੌ ਅੱਠ। ਤਾਂ ਸਹੀ ਆਨਸਰ ਆ ਜਾਏਗਾ ਚਾਰ ਸੌ ਅੱਠ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਇੱਕ ਪੰਦਰਾਂ ਮੀਟਰ ਉੱਚੇ ਖੰਭੇ ਦਾ ਪਰਛਾਵਾਂ ਦਸ ਮੀਟਰ ਲੰਬਾ ਹੈ। ਉਸੇ ਸਮੇਂ ਇੱਕ ਦਰਖਤ ਦੀ ਉਚਾਈ ਪਤਾ ਕਰੋ ਜੇਕਰ ਉਸ ਦਾ ਪਰਛਾਵਾਂ ਪੰਦਰਾਂ ਮੀਟਰ ਹੋਵੇ। ਹੁਣ ਜਿੰਨਾ ਜਿਸ ਤਰ੍ਹਾਂ ਖੰਭੇ ਦੀ ਉਚਾਈ ਵਧੇਗੀ, ਉਸ ਤਰ੍ਹਾਂ ਪਰਛਾਵੇਂ ਦੀ ਲੰਬਾਈ ਵੀ ਵਧੇਗੀ। ਤਾਂ ਇਹ ਵੀ ਆਪਣੇ ਕੋਲ ਕੀ ਹੋ ਗਿਆ? ਸਿੱਧਾ ਸਮਾਨ ਅਨੁਪਾਤ। ਇਸ ਵਿੱਚ ਆਪਾਂ ਸਭ ਤੋਂ ਪਹਿਲਾਂ ਲਿਖਾਂਗੇ ਖੰਭੇ ਦੀ ਉਚਾਈ। ਖੰਭੇ ਦੀ ਉਚਾਈ ਕਿੰਨੀ ਆਪਣੇ ਕੋਲ? ਪੰਦਰਾਂ ਮੀਟਰ, ਤੇ ਪਰਛਾਵੇਂ ਦੀ ਲੰਬਾਈ ਕਿੰਨੀ ਹੈ ਆਪਣੇ ਕੋਲ? ਦਸ ਮੀਟਰ। ਉਸੇ ਸਮੇਂ ਦਰਖਤ ਦੀ ਉਚਾਈ ਪਤਾ ਕਰਨੀ ਹੈ ਜੇਕਰ ਉਸ ਦਾ ਪਰਛਾਵਾਂ ਪੰਦਰਾਂ ਮੀਟਰ ਹੋਵੇ। ਪਰਛਾਵਾਂ ਆਪਣੇ ਕੋਲ ਹੈ ਪੰਦਰਾਂ ਮੀਟਰ ਤੇ ਆਪਾਂ ਪਤਾ ਕਰਨੀ ਹੈ ਦਰਖਤ ਦੀ ਉਚਾਈ, ਯਾਨੀ ਐਕਸ ਟੂ, ਜਾਂ ਫਿਰ ਇਕੱਲਾ ਐਕਸ ਵੀ ਲਿਖ ਸਕਦੇ ਹੋ ਇਸ ਦੀ ਜਗ੍ਹਾ। ਉਸੇ ਤਰੀਕੇ ਨਾਲ ਪੰਦਰਾਂ ਬਟੇ ਦਸ ਆ ਜਾਏਗਾ ਬਰਾਬਰ ਐਕਸ ਟੂ ਬਟੇ ਪੰਦਰਾਂ ਜਾਂ ਫਿਰ ਐਕਸ ਬਟੇ ਪੰਦਰਾਂ। ਕ੍ਰੋਸ ਮਲਟੀਪਲਾਈ, ਪੰਦਰਾਂ ਦੀ ਗੁਣਾ ਪੰਦਰਾਂ ਨਾਲ ਬਰਾਬਰ ਦਸ ਦੀ ਗੁਣਾ ਐਕਸ ਟੂ ਨਾਲ। ਪੰਦਰਾਂ ਗੁਣਾ ਪੰਦਰਾਂ ਕਿੰਨੇ ਹੋ ਜਾਣਗੇ ਆਪਣੇ ਕੋਲ? ਪੰਦਰਾਂ ਗੁਣਾ ਪੰਦਰਾਂ, ਆਹ ਦਸ ਉਧਰ ਆ ਕੇ ਡਿਵਾਈਡ ਹੋ ਜਾਏਗਾ, ਪੰਦਰਾਂ ਗੁਣਾ ਪੰਦਰਾਂ ਤੇ ਬਟੇ ਦੇ ਵਿੱਚ ਦਸ। ਹੁਣ ਇਸ ਨੂੰ ਅਗਰ ਕੱਟੀਏ ਪੰਜ ਦੇ ਪਹਾੜੇ ਤੇ, ਪੰਜ ਦੂਣੀ ਦਸ ਤੇ ਪੰਜ ਤੀਏ ਪੰਦਰਾਂ। ਉਸ ਤੋਂ ਬਾਅਦ ਪੰਦਰਾਂ ਦੀ ਗੁਣਾ ਤਿੰਨ ਨਾਲ ਕਰਾਂਗੇ, ਕਿੰਨਾ ਆ ਜਾਏਗਾ? ਪੰਤਾਲੀ ਤੇ ਬਟੇ 'ਚ ਦੋ। ਪੰਤਾਲੀ ਨੂੰ ਅਗਰ ਦੋ ਤੇ ਡਿਵਾਈਡ ਕਰੀਏ ਤਾਂ ਆਪਣੇ ਕੋਲ ਫਾਈਨਲ ਆਨਸਰ ਆ ਜਾਏਗਾ ਬਾਈ ਪੁਆਇੰਟ ਪੰਜ, ਯਾਨੀ ਸਹੀ ਆਨਸਰ ਆ ਜਾਏਗਾ ਬਾਈ ਪੁਆਇੰਟ ਪੰਜ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਇੱਕ ਫੈਕਟਰੀ ਨੂੰ ਇੱਕ ਉਤਪਾਦ ਨੂੰ ਤਰੇਹਠ ਦਿਨਾਂ ਵਿੱਚ ਬਣਾਉਣ ਲਈ ਬਿਆਲੀ ਮਸ਼ੀਨਾਂ ਦੀ ਜ਼ਰੂਰਤ ਹੈ। ਉਸੇ ਉਤਪਾਦ ਨੂੰ ਚੁਰੰਜਾ ਦਿਨਾਂ ਵਿੱਚ ਬਣਾਉਣ ਲਈ ਕਿੰਨੀਆਂ ਹੋਰ ਮਸ਼ੀਨਾਂ ਦੀ ਜ਼ਰੂਰਤ ਪਵੇਗੀ? ਯਾਨੀ ਤਰੇਹਠ ਦਿਨਾਂ ਦੇ ਵਿੱਚ ਬਿਆਲੀ ਮਸ਼ੀਨਾਂ ਦੀ ਵਰਤੋਂ ਹੁੰਦੀ ਹੈ ਤੇ ਚੁਰੰਜਾ ਦਿਨਾਂ ਦੇ ਵਿੱਚ ਕਿੰਨੀ ਮਸ਼ੀਨਾਂ ਦੀ ਜ਼ਰੂਰਤ ਪਵੇਗੀ? ਤਾਂ ਇਹ ਸਵਾਲ ਆਪਣੇ ਕੋਲ ਕਿਹੜਾ ਹੋਏਗਾ? ਇਹ ਸਵਾਲ ਆਪਣੇ ਕੋਲ ਹੋ ਜਾਏਗਾ ਉਲਟ ਅਨੁਪਾਤ ਵਾਲਾ। ਮਸ਼ੀਨਾਂ ਦੀ ਗਿਣਤੀ ਕਿੰਨੀ ਹੋ ਗਈ ਆਪਣੇ ਕੋਲ? ਬਿਆਲੀ, ਤੇ ਕੁੱਲ ਦਿਨ ਤਰੇਹਠ। ਉਸ ਤੋਂ ਬਾਅਦ ਤਰੇਹਠ ਆਪਾਂ ਨੂੰ ਦਿਨ ਦਿੱਤੇ ਸੀ ਚੁਰੰਜਾ ਤੇ ਮਸ਼ੀਨਾਂ ਦੀ ਗਿਣਤੀ ਆਪਾਂ ਪਤਾ ਕਰਨੀ ਸੀ, ਯਾਨੀ ਐਕਸ ਟੂ। ਹੁਣ ਇਸ ਵਿੱਚ ਉਲਟ ਅਨੁਪਾਤ ਹੈ ਤਾਂ ਬਿਆਲੀ ਦੀ ਗੁਣਾ ਕਿਸ ਨਾਲ ਹੋ ਜਾਏਗੀ? ਤਰੇਹਠ ਨਾਲ, ਤੇ ਐਕਸ ਟੂ ਦੀ ਗੁਣਾ ਚੁਰੰਜਾ ਨਾਲ। ਇਸ ਵਿੱਚ ਗੁਣਾ ਕਰਨੀ ਹੈ, ਬਿਆਲੀ ਗੁਣਾ ਤਰੇਹਠ ਬਰਾਬਰ ਚ ਐਕਸ ਟੂ ਗੁਣਾ ਚੁਰੰਜਾ। ਆ ਚੁਰੰਜਾ ਤੇ ਆ ਕੇ ਡਿਵਾਈਡ ਹੋ ਜਾਏਗਾ, ਬਿਆਲੀ ਗੁਣਾ ਤਰੇਹਠ ਤੇ ਡਿਵਾਈਡ ਦੇ ਵਿੱਚ ਚੁਰੰਜਾ। ਹੁਣ ਇਸ ਨੂੰ ਸੋਲਵ ਕਰਨਾ ਹੈ। ਇਹ ਕਿਹੜੇ ਪਹਾੜੇ ਤੇ ਕੱਟੇ ਜਾਂਦੇ ਹਨ? ਛੇ ਦੇ ਪਹਾੜੇ ਤੇ। ਛੇ ਨੌ ਚੁਰੰਜਾ ਤੇ ਛੇ ਸੱਤ ਬਿਆਲੀ। ਉਸ ਤੋਂ ਬਾਅਦ ਨੌ ਦੇ ਪਹਾੜੇ ਤੇ ਤਰੇਹਠ ਕੱਟਿਆ ਜਾਏਗਾ, ਕਿੰਨੇ ਤੇ? ਸੱਤ ਤੇ। ਨੌ ਸੱਤ ਤਰੇਹਠ ਤੇ ਸੱਤ ਦੀ ਗੁਣਾ ਸੱਤ ਨਾਲ ਹੋ ਜਾਏਗੀ। ਆਪਣੇ ਕੋਲ ਫਾਈਨਲ ਆਨਸਰ ਆ ਜਾਏਗਾ ਉਣੰਜਾ। ਤਾਂ ਸਹੀ ਆਨਸਰ ਇਸ ਦਾ ਉਣੰਜਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਣੇ ਕੋਲ, ਇੱਕ ਕੰਪਨੀ ਨੂੰ ਇੱਕ ਉਤਪਾਦ ਚੁਰੰਜਾ ਦਿਨ ਵਿੱਚ ਬਣਾਉਣ ਲਈ ਛੱਤੀ ਮਸ਼ੀਨਾਂ ਦੀ ਜ਼ਰੂਰਤ ਹੈ। ਉਸੇ ਉਤਪਾਦ ਨੂੰ ਇਕਿਆਸੀ ਦਿਨ ਵਿੱਚ ਬਣਾਉਣ ਲਈ ਕਿੰਨੇ ਮਸ਼ੀਨਾਂ ਦੀ ਜ਼ਰੂਰਤ ਪਵੇਗੀ? ਇਹ ਸਵਾਲ ਵੀ ਉਸੇ ਤਰੀਕੇ ਨਾਲ ਹੈ ਬਿਲਕੁਲ।
ਦਿਨਾਂ ਦੀ ਗਿਣਤੀ ਚੁਰੰਜਾ, ਮਸ਼ੀਨਾਂ ਦੀ ਗਿਣਤੀ ਛੱਤੀ। ਫਿਰ ਦਿਨਾਂ ਦੀ ਗਿਣਤੀ ਇਕਿਆਸੀ ਹੈ ਤੇ ਮਸ਼ੀਨਾਂ ਦੀ ਗਿਣਤੀ ਵਾਈ ਟੂ ਮੰਨ ਲਓ ਚਾਹੇ ਐਕਸ ਮੰਨ ਲਓ, ਕੁਛ ਵੀ ਲਿਖ ਲਓ ਇੱਥੇ। ਚੁਰੰਜਾ ਦੀ ਗੁਣਾ ਛੱਤੀ ਨਾਲ ਹੋ ਜਾਏਗੀ ਬਰਾਬਰ ਇਕਿਆਸੀ ਦੀ ਗੁਣਾ ਵਾਈ ਟੂ ਨਾਲ ਹੋ ਜਾਏਗੀ। ਇਸ ਨੂੰ ਸੋਲਵ ਕਰ ਲੈਣਾ ਹੈ। ਚੁਰੰਜਾ ਗੁਣਾ ਛੱਤੀ, ਇਕਿਆਸੀ ਉੱਧਰ ਆ ਕੇ ਡਿਵਾਈਡ ਹੋ ਜਾਏਗਾ। ਉਸ ਤੋਂ ਬਾਅਦ ਇਹਨਾਂ ਨੂੰ ਕਟਿੰਗ ਕਰ ਦੇਣੀ ਹੈ। ਕਿਹੜੇ ਪਹਾੜ 'ਤੇ ਕੱਟੇ ਜਾਣਗੇ ਇਹ? ਆਪਣੇ ਕੋਲ ਨੌ ਦੇ ਪਹਾੜ 'ਤੇ ਕੱਟੇ ਜਾਣਗੇ। ਨੌ ਛਿਕਾ ਚੁਰੰਜਾ ਤੇ ਨੌ ਨਾਇਆ ਇਕਿਆਸੀ। ਫਿਰ ਨੌ ਦੇ ਪਹਾੜ 'ਤੇ ਛੱਤੀ ਨੂੰ ਕੱਟੀਏ, ਨੌ ਚੌਕਾ ਛੱਤੀ, ਤੇ ਛੇ ਦੀ ਗੁਣਾ ਕਿਸ ਨਾਲ ਹੋ ਜਾਏਗੀ? ਚਾਰ ਨਾਲ। ਤਾਂ ਆਪਣੇ ਕੋਲ ਆਨਸਰ ਆ ਜਾਏਗਾ ਛੇ ਗੁਣਾ ਚਾਰ ਚੌਵੀ, ਵਾਈ ਟੂ ਆ ਜਾਏਗਾ ਆਪਣੇ ਕੋਲ ਚੌਵੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ, ਜੇ ਪੰਦਰਾਂ ਆਦਮੀ ਇੱਕ ਕੰਧ ਨੂੰ ਚੌਵੀ ਘੰਟੇ ਵਿੱਚ ਬਣਾਉਂਦੇ ਹਨ ਤਾਂ ਤੀਹ ਘੰਟਿਆਂ ਵਿੱਚ ਉਸ ਕੰਮ ਨੂੰ ਪੂਰਾ ਕਰਨ ਲਈ ਕਿੰਨੇ ਆਦਮੀਆਂ ਦੀ ਜ਼ਰੂਰਤ ਹੋਵੇਗੀ? ਤਾਂ ਇਸ ਵਾਲੀ ਵੀ ਆਪਣੇ ਕੋਲ ਉਲਟ ਸਮਾਨ ਅਨੁਪਾਤ ਦਾ ਹੋ ਗਿਆ। ਆਦਮੀਆਂ ਦੀ ਗਿਣਤੀ ਆਪਣੇ ਕੋਲ ਪੰਦਰਾਂ ਹੈ ਤੇ ਘੰਟੇ ਕਿੰਨੇ ਲੱਗ ਰਹੇ ਹੈ? ਚੌਵੀ ਹੈ। ਆਪਾਂ ਆਦਮੀਆਂ ਦੀ ਗਿਣਤੀ ਪਤਾ ਕਰਨੀ ਹੈ। ਆਦਮੀਆਂ ਨੂੰ ਆਪਾਂ A ਮੰਨ ਲਓ ਚਾਹੇ X ਮੰਨ ਲਓ, ਤੇ ਕਿੰਨੇ ਘੰਟੇ? ਤੀਹ ਘੰਟੇ, ਯਾਨੀ ਪੰਦਰਾਂ ਗੁਣਾ ਚੌਵੀ ਬਰਾਬਰ A ਗੁਣਾ ਤੀਹ। ਪੰਦਰਾਂ ਗੁਣਾ ਚੌਵੀ ਬਰਾਬਰ ਚ A ਗੁਣਾ ਤੀਹ, ਤੇ ਤੀਹ ਇੱਧਰ ਆ ਕੇ ਡਿਵਾਈਡ ਹੋ ਜਾਏਗਾ। ਹੁਣ ਇਸ ਨੂੰ ਸੋਲਵ ਕਰੀਏ, ਪੰਦਰਾਂ ਏਕਮ ਪੰਦਰਾਂ, ਪੰਦਰਾਂ ਦੂਣਾ ਤੀਹ, ਤੇ ਦੋ ਦੇ ਪਹਾੜੇ 'ਤੇ ਅਗਰ ਚੌਵੀ ਨੂੰ ਕੱਟੀਏ ਆਪਣੇ ਕੋਲ ਆਨਸਰ ਆ ਜਾਏਗਾ ਬਾਰਾਂ। ਤਾਂ ਕਿੰਨੇ ਆਦਮੀਆਂ ਦੀ ਜ਼ਰੂਰਤ ਪਏਗੀ ਆਪਾਂ ਨੂੰ? ਬਾਰਾਂ ਆਦਮੀਆਂ ਦੀ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਚਿੱਤਰ ਵਿੱਚ ਦਰਸਾਏ ਗ੍ਰਾਫ ਦਾ ਅਧਿਐਨ ਕਰੋ ਤੇ ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਕੁਐਸਚਨ ਆਪਣੇ ਕੋਲ, ਦਰਸਾਇਆ ਗ੍ਰਾਫ ਕੀ ਸੂਚਨਾ ਦੇ ਰਿਹਾ ਹੈ? ਹੁਣ ਅਗਰ ਆਪਾਂ ਗ੍ਰਾਫ ਨੂੰ ਅਗਰ ਚੰਗੀ ਤਰ੍ਹਾਂ ਦੇਖੀਏ ਤਾਂ ਨੀਚੇ ਆਪਣੇ ਕੋਲ ਗ੍ਰਾਫ ਦੇ ਵਿੱਚ ਸਮਾਂ ਦਿੱਤਾ ਹੋਇਆ ਹੈ। ਸਮਾਂ ਹੈ ਆਪਣੇ ਕੋਲ ਛੇ, ਅੱਠ, ਦਸ, ਬਾਰਾਂ, ਦੋ, ਚਾਰ, ਛੇ, ਯਾਨੀ ਦੋ ਦੋ ਘੰਟੇ ਦਾ ਫਰਕ ਹੈ। ਤੇ ਇੱਕ ਪਾਸੇ ਆਪਾਂ ਨੂੰ ਤਾਪਮਾਨ ਦੱਸਿਆ ਹੋਇਆ ਹੈ ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ, ਇੱਕ ਸੌ ਇੱਕ ਤੇ ਇੱਕ ਸੌ ਦੋ ਹੈ। ਤਾਂ ਆਪਾਂ ਨੂੰ ਗ੍ਰਾਫ ਕੀ ਸੂਚਨਾ ਦੇ ਰਿਹਾ ਹੈ? ਸੂਚਨਾ ਆਪਾਂ ਨੂੰ ਗ੍ਰਾਫ ਦੇ ਰਿਹਾ ਹੈ ਕਿ ਹਰ ਦੋ ਘੰਟੇ ਵਿੱਚ ਕਿਸੇ ਵਿਅਕਤੀ ਦਾ ਤਾਪਮਾਨ ਕਿਸ ਤਰ੍ਹਾਂ ਵੱਧ ਰਿਹਾ ਹੈ। ਇਸ ਦਾ ਆਨਸਰ ਕੀ ਲਿਖਾਂਗੇ ਆਪਾਂ? ਹਰ ਦੋ ਘੰਟੇ ਵਿੱਚ ਤਾਪਮਾਨ ਦਾ ਦੱਸਣਾ, ਇਹ ਆਪਣੇ ਕੋਲ ਸੂਚਨਾ ਦੇ ਰਿਹਾ ਹੈ। ਦੂਸਰਾ ਹੈ, ਕਿਸ ਸਮੇਂ ਤਾਪਮਾਨ ਨੜਿਨਵੇਂ ਡਿਗਰੀ ਹੈ? ਹੁਣ ਅਗਰ ਨੜਿਨਵੇਂ ਨੂੰ ਵੇਖੀਏ ਤਾਂ ਆਪਣੇ ਕੋਲ ਨੜਿਨਵੇਂ ਹੈ ਤੇ ਕਿੰਨੇ ਵਜੇ ਹੈ? ਅਗਰ ਇਸ ਨੂੰ ਸਿੱਧਾ ਵੇਖੀਏ ਤਾਂ ਆਪਣੇ ਕੋਲ ਇੱਥੇ ਆ ਕੇ ਕੱਟਿਆ ਜਾਏਗਾ। ਕਿੰਨੇ ਵਜੇ ਇਹ? ਦਸ ਵਜੇ। ਤੇ ਇਹਦਾ ਆਨਸਰ ਕਿੰਨਾ ਆ ਜਾਏਗਾ? ਦਸ ਵਜੇ। ਅਗਲਾ ਕੁਐਸਚਨ ਹੈ, ਦਿੱਤੇ ਅੰਤਰਾਲ ਵਿੱਚ ਦੋ ਸਮਿਆਂ ਵਿੱਚ ਤਾਪਮਾਨ ਬਰਾਬਰ ਹੈ, ਉਹ ਸਮੇਂ ਕਿਹੜੇ ਹਨ? ਕਦੋਂ ਤਾਪਮਾਨ ਬਿਲਕੁਲ ਬਰਾਬਰ ਹੈ? ਅਗਰ ਆਪਾਂ ਵੇਖੀਏ ਡਾਇਗਰਾਮ ਦੇ ਵਿੱਚ ਆਪਣੇ ਕੋਲ ਇੱਕ ਤਾਪਮਾਨ ਆ ਹੈ, ਇੱਕ ਆ, ਤੇ ਕਿੰਨੇ ਵਜੇ ਹੈ? ਇਹ ਹੈ ਬਾਰਾਂ ਵਜੇ ਤੇ ਇਹ ਹੈ ਆਪਣੇ ਕੋਲ ਚਾਰ ਵਜੇ। ਤਾਂ ਆਨਸਰ ਆ ਜਾਏਗਾ ਬਾਰਾਂ ਵਜੇ ਅਤੇ ਚਾਰ ਵਜੇ। ਅਗਲਾ ਪ੍ਰਸ਼ਨ ਆਪਣੇ ਕੋਲ, ਸ਼ਾਮ ਦੇ ਛੇ ਵਜੇ ਕਿੰਨਾ ਤਾਪਮਾਨ ਹੈ? ਸ਼ਾਮ ਦੇ ਛੇ ਵਜੇ, ਹੁਣ ਡਾਇਗਰਾਮ ਦੇ ਵਿੱਚ ਵੇਖੀਏ ਸ਼ਾਮ ਦੇ ਛੇ ਵਜੇ ਕਿੰਨਾ ਤਾਪਮਾਨ ਹੈ ਆਪਣੇ ਕੋਲ? ਛੇ ਵਜੇ ਆਪਣੇ ਕੋਲ ਤਾਪਮਾਨ ਹੈ, ਆਹ ਬਿੰਦੀ ਤੇ ਆਉਂਦਾ ਹੈ, ਇਹ ਹੈ ਆਪਣੇ ਕੋਲ ਸਤਾਨਵੇਂ ਅਤੇ ਅਠਾਨਵੇਂ ਦੇ ਵਿਚਕਾਰ, ਯਾਨੀ ਸਤਾਨਵੇਂ ਪੁਆਇੰਟ ਪੰਜ ਡਿਗਰੀ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਹੇਠ ਦਿੱਤੇ ਬਿੰਦੂਆਂ ਨੂੰ ਅੰਕਿਤ ਕਰੋ ਅਤੇ ਜੇਕਰ ਉਹ ਇੱਕ ਰੇਖਾ ਵਿੱਚ ਆਉਂਦੇ ਹਨ ਤਾਂ ਰੇਖਾ ਖਿੱਚੋ ਅਤੇ ਨਾਮ ਲਿਖੋ। ਇਹ ਦੋ ਪਾਰਟ ਹੈ। ਸਭ ਤੋਂ ਪਹਿਲਾਂ ਹੈ ਜੀ ਦੋ ਦੋ, ਐਚ ਤਿੰਨ ਦੋ, ਆਈ ਚਾਰ ਦੋ ਤੇ ਜੇ ਪੰਜ ਦੋ। ਇਸ ਨੂੰ ਡਾਇਗਰਾਮ ਬਣਾਉਣੀ ਹੈ ਆਪਾਂ ਕਿਸ ਉੱਪਰ? ਗ੍ਰਾਫ ਦੇ ਉੱਪਰ। ਗ੍ਰਾਫ ਉੱਪਰ ਰੇਖਾ ਖਿੱਚ ਲੈਣੀ ਹੈ। ਇਹ ਆਪਣੇ ਕੋਲ ਐਕਸ ਧੁਰਾ ਹੁੰਦਾ ਹੈ ਤੇ ਆਹ ਵਾਲਾ ਵਾਈ ਧੁਰਾ ਹੁੰਦਾ ਹੈ। ਐਕਸ ਧੁਰੇ ਦੇ ਪੁਆਇੰਟ ਇੱਕ, ਦੋ, ਤਿੰਨ, ਚਾਰ, ਪੰਜ ਤੇ ਉਸੇ ਤਰੀਕੇ ਨਾਲ ਵਾਈ ਦੇ ਇੱਕ, ਦੋ, ਤਿੰਨ, ਚਾਰ ਤੇ ਪੰਜ। ਆਪਾਂ ਨੂੰ ਪੁਆਇੰਟ ਬਣਾ ਦੇਣੇ ਹਨ। ਜੀ ਪੁਆਇੰਟ ਸੀ ਆਪਣੇ ਕੋਲ ਦੋ ਕੌਮਾ ਦੋ, ਯਾਨੀ ਐਕਸ ਵੀ ਦੋ ਸੀ ਤੇ ਵਾਈ ਵੀ ਦੋ ਸੀ। ਐਚ ਪੁਆਇੰਟ ਸੀ ਦੋ ਕੌਮਾ ਤਿੰਨ, ਯਾਨੀ ਐਕਸ ਦੋ ਤੇ ਵਾਈ ਤਿੰਨ। ਫਿਰ ਦੋ ਕੌਮਾ ਚਾਰ ਤੇ ਦੋ ਕੌਮਾ ਪੰਜ। ਆਪਾਂ ਸਿਰਫ ਪੁਆਇੰਟ ਦਰਸਾਉਣੇ ਹਨ ਤੇ ਆਪਾਂ ਨੀਚੇ ਲਿਖ ਦੇਣਾ ਹੈ ਇਹ ਬਿੰਦੂ ਇੱਕ ਰੇਖਾ ਤੇ ਹਨ, ਕਿਉਂਕਿ ਬਿਲਕੁਲ ਇੱਕ ਰੇਖਾ ਬਣ ਰਹੀ ਹੈ। ਤੇ ਕਿਹੜੀ ਰੇਖਾ ਬਣ ਰਹੀ ਹੈ? ਜੀ ਤੋਂ J, G H I J, G J। ਉਸੇ ਤਰੀਕੇ ਨਾਲ ਦੂਸਰਾ ਕੁਐਸਚਨ ਸੀਗਾ ਆਪਣੇ ਕੋਲ, ਕੇ ਦੇ ਪੁਆਇੰਟ ਆਪਾਂ ਨੂੰ ਦਿੱਤੇ ਸੀ ਦੋ ਕੌਮਾ ਛੇ, ਐਕਸ ਦੋ ਹੈ ਤੇ ਵਾਈ ਛੇ ਹੈ, ਐਕਸ ਤਿੰਨ ਹੈ ਤੇ ਵਾਈ ਪੰਜ ਹੈ, ਐਕਸ ਪੰਜ ਹੈ ਤੇ ਵਾਈ ਤਿੰਨ ਹੈ, ਐਕਸ ਛੇ ਤੇ ਵਾਈ ਦੋ ਹੈ। ਇਹ ਵੀ ਇੱਕ ਰੇਖਾ ਬਣ ਗਈ ਹੈ ਤੇ ਕਿਹੜੀ ਰੇਖਾ ਬਣ ਗਈ ਇਹ? K N, K L M N। ਇਹ ਬਿੰਦੂ ਇੱਕ ਰੇਖਾ ਤੇ ਹਨ ਤੇ ਰੇਖਾ ਕੇ ਐਨ ਹੈ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਦਿੱਤੀ ਗਈ ਸੂਚਨਾ ਦਾ ਸਹੀ ਸਕੇਲ ਲੈ ਕੇ ਇੱਕ ਗ੍ਰਾਫ ਬਣਾਓ। ਯਾਨੀ ਆਪਾਂ ਸਿਰਫ ਇੱਕ ਗ੍ਰਾਫ ਬਣਾਉਣਾ। ਆਪਾਂ ਨੂੰ ਸਮਾਂ ਦੱਸਿਆ ਹੋਇਆ ਹੈ ਛੇ, ਸੱਤ, ਅੱਠ ਤੇ ਨੌ ਤੇ ਦੂਰੀ ਦੱਸੀ ਹੋਈ ਹੈ ਪੰਜਾਹ, ਸੌ, ਇੱਕ ਸੌ ਪੰਜਾਹ ਤੇ ਦੋ ਸੌ। ਹੁਣ ਗ੍ਰਾਫ ਬਣਾਉਣ ਲਈ ਸਭ ਤੋਂ ਪਹਿਲਾਂ ਨੀਚੇ ਐਕਸ ਧੁਰੇ ਤੇ ਆਪਾਂ ਪੁਆਇੰਟ ਲਿਖ ਲੈਣੇ ਹਨ, ਸਮਾਂ ਲਿਖ ਲੈਣਾ ਹੈ। ਸਮਾਂ ਆਪਣੇ ਕੋਲ ਹੈ ਛੇ, ਸੱਤ, ਅੱਠ ਤੇ ਨੌ ਤੇ ਵਾਈ ਧੁਰੇ ਤੇ ਆਪਾਂ ਦੂਰੀ ਲਿਖ ਲੈਣੀ ਹੈ ਪੰਜਾਹ, ਸੌ, ਇੱਕ ਸੌ ਪੰਜਾਹ ਤੇ ਦੋ ਸੌ। ਹੁਣ ਜਦੋਂ ਛੇ ਸੀ ਤਾਂ ਦੂਰੀ ਕਿੰਨੀ ਸੀ ਆਪਣੇ ਕੋਲ? ਪੰਜਾਹ, ਯਾਨੀ ਛੇ ਵਜੇ ਦੂਰੀ ਕਿੰਨੀ ਆ ਗਈ? ਪੰਜਾਹ ਆ ਗਈ। ਸੱਤ ਵਜੇ ਦੂਰੀ ਕਿੰਨੀ ਸੀ? ਸੌ, ਸੱਤ ਤੇ ਸੌ। ਉਸ ਤੋਂ ਬਾਅਦ ਅੱਠ ਵਜੇ ਦੂਰੀ ਇੱਕ ਸੌ ਪੰਜਾਹ ਤੇ ਨੌ ਵਜੇ ਦੂਰੀ ਦੋ ਸੌ। ਇਸ ਤਰ੍ਹਾਂ ਆਪਾਂ ਇੱਕ ਇਹ ਗ੍ਰਾਫ ਬਣਾ ਦੇਣਾ ਹੈ। ਕੀ ਇਹ ਰੇਖੀ ਗ੍ਰਾਫ ਹੈ? ਹਾਂ, ਇਹ ਇੱਕ ਰੇਖੀ ਗ੍ਰਾਫ ਹੈ, ਕਿਉਂਕਿ ਇਸ ਦੀ ਰੇਖਾ ਬਿਲਕੁਲ ਸਿੱਧੀ ਖਿੱਚ ਰਹੇ ਹਾਂ, ਤਾਂ ਇਹ ਇੱਕ ਰੇਖੀ ਗ੍ਰਾਫ ਹੈ। ਕੀ ਗ੍ਰਾਫ ਮੂਲ ਬਿੰਦੂ ਵਿੱਚੋਂ ਲੰਘਦਾ ਹੈ? ਤੇ ਇਸ ਦਾ ਆਨਸਰ ਹੋਏਗਾ ਹਾਂ। ਮੂਲ ਬਿੰਦੂ ਕਿਹੜੇ ਹੁੰਦੇ ਹਨ? ਜ਼ੀਰੋ ਕੌਮਾ ਜ਼ੀਰੋ, ਯਾਨੀ ਅਗਰ ਇਸ ਨੂੰ ਆਪਾਂ ਸਿੱਧੀ ਲਾਈਨ ਖਿੱਚੀਏ ਤਾਂ ਜ਼ੀਰੋ ਵਿੱਚੋਂ ਨਿਕਲਣਗੇ, ਤੇ ਇਸ ਕਰਕੇ ਇਹ ਗ੍ਰਾਫ ਮੂਲ ਬਿੰਦੂ ਵਿੱਚੋਂ ਨਿਕਲਦਾ ਹੈ, ਤਾਂ ਇਸ ਦਾ ਆਨਸਰ ਵੀ ਸਹੀ ਆ ਜਾਏਗਾ। ਇਸ ਆਪਣਾ ਗ੍ਰਾਫ ਵਾਲਾ ਪ੍ਰਸ਼ਨ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਇਹ ਲਾਸਟ ਸਵਾਲ ਹੈ ਆਪਣੇ ਕੋਲ, ਹੇਠਾਂ ਦਿੱਤੀ ਸਾਰਣੀ ਦਾ ਗ੍ਰਾਫ ਬਣਾਓ। ਇਹ ਸਵਾਲ ਵੀ ਉਸੇ ਤਰੀਕੇ ਨਾਲ ਕਰ ਲੈਣਾ ਹੈ। ਨੀਚੇ ਆਪਾਂ ਬਣਾਵਾਂਗੇ ਸੇਬਾਂ ਦਾ ਭਾਰ ਤੇ ਵਾਈ ਧੁਰੇ ਤੇ ਆਪਾਂ ਲਿਖਾਂਗੇ ਮੁੱਲ ਕਿੰਨਾ ਹੈ। ਸੇਬਾਂ ਦਾ ਭਾਰ ਨੀਚੇ ਆ ਜਾਏਗਾ ਇੱਕ, ਦੋ, ਪੰਜ, ਸੱਤ, ਦਸ ਤੇ ਮੁੱਲ ਆਪਣੇ ਕੋਲ ਹੈ ਸੱਠ, ਇੱਕ ਸੌ ਵੀਹ, ਤਿੰਨ ਸੌ, ਚਾਰ ਸੌ ਵੀਹ ਤੇ ਛੇ ਸੌ। ਇਹ ਆਪਣੇ ਕੋਲ ਵਾਈ ਧੁਰੇ ਤੇ ਆ ਜਾਏਗਾ। ਇਸ ਤਰ੍ਹਾਂ ਤੁਸੀਂ ਗ੍ਰਾਫ ਬਣਾ ਲੈਣਾ ਹੈ। ਨੀਚੇ ਆਪਾਂ ਐਕਸ ਧੁਰੇ ਤੇ ਲਿਖਾਂਗੇ ਸੇਬਾਂ ਦਾ ਭਾਰ ਇੱਕ, ਦੋ, ਪੰਜ, ਸੱਤ, ਦਸ, ਤਾਂ ਆਪਾਂ ਦਸ ਤੱਕ ਪੁਆਇੰਟ ਬਣਾ ਲੈਣੇ ਹਨ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ, ਤੇ ਨੀਚੇ ਲਿਖ ਦਾਂਗੇ ਸੇਬਾਂ ਦਾ ਭਾਰ ਤੇ ਵਾਈ ਧੁਰੇ ਤੇ ਆਪਾਂ ਮੁੱਲ ਲਿਖਣਾ ਹੈ ਸੱਠ, ਇੱਕ ਸੌ ਵੀਹ, ਤਿੰਨ ਸੌ, ਚਾਰ ਸੌ ਵੀਹ ਤੇ ਛੇ ਸੌ। ਇਹ ਆਪਾਂ ਸੱਠ ਸੱਠ ਦੇ ਪੁਆਇੰਟ ਲਵਾਂਗੇ, ਸੱਠ, ਇੱਕ ਸੌ ਵੀਹ, ਇੱਕ ਸੌ ਅੱਸੀ, ਦੋ ਸੌ ਚਾਲੀ, ਤਿੰਨ ਸੌ, ਤਿੰਨ ਸੌ ਸੱਠ, ਚਾਰ ਸੌ ਵੀਹ, ਚਾਰ ਸੌ ਅੱਸੀ, ਪੰਜ ਸੌ ਚਾਲੀ ਤੇ ਛੇ ਸੌ, ਯਾਨੀ ਸੱਠ ਦਾ ਪਹਾੜਾ ਲਿਖਿਆ ਜਾਏਗਾ।
ਉਸ ਤੋਂ ਬਾਅਦ ਆਪਾਂ ਨੂੰ ਗ੍ਰਾਫ ਬਣਾ ਦੇਣਾ ਹੈ। ਇੱਕ ਤੇ ਸੀ ਆਪਣੇ ਕੋਲ ਸੱਠ, ਪਹਿਲਾ ਪੁਆਇੰਟ ਇੱਥੇ ਬਣ ਜਾਏਗਾ। ਉਸ ਤੋਂ ਬਾਅਦ ਦੋ ਤੇ ਸੀਗਾ ਇੱਕ ਸੌ ਵੀਹ, ਪੁਆਇੰਟ ਬਣ ਜਾਏਗਾ। ਪੰਜ ਤੇ ਸੀ ਆਪਣੇ ਕੋਲ ਕਿੰਨਾ? ਤਿੰਨ ਸੌ। ਸੱਤ ਤੇ ਸੀਗਾ ਆਪਣੇ ਕੋਲ ਚਾਰ ਸੌ ਵੀਹ ਤੇ ਦਸ ਤੇ ਸੀਗਾ ਛੇ ਸੌ। ਇਸ ਤਰ੍ਹਾਂ ਇੱਕ ਸਿੱਧੀ ਰੇਖਾ ਖਿੱਚ ਦੇਣੀ ਹੈ। ਉਸ ਤੋਂ ਬਾਅਦ ਆਪਾਂ ਨੂੰ ਪੁੱਛਿਆ ਹੈ, ਗ੍ਰਾਫ ਤੋਂ ਛੇ ਕਿਲੋਗ੍ਰਾਮ ਤੇ ਅੱਠ ਕਿਲੋਗ੍ਰਾਮ ਸੇਬਾਂ ਦਾ ਮੁੱਲ ਦੱਸੋ। ਹੁਣ ਅਗਰ ਗ੍ਰਾਫ ਤੇ ਵੇਖੀਏ, ਛੇ ਤੇ ਆਪਣੇ ਕੋਲ ਮੁੱਲ ਕਿੰਨਾ ਆ ਜਾਏਗਾ? ਇਸ ਤੇ ਤਿੰਨ ਸੌ ਸੱਠ ਰੁਪਏ ਆ ਜਾਏਗਾ ਤੇ ਅੱਠ ਤੇ ਕਿੰਨਾ ਆ ਜਾਏਗਾ ਆਪਣੇ ਕੋਲ? ਚਾਰ ਸੌ ਅੱਸੀ ਆ ਜਾਏਗਾ ਸੇਬਾਂ ਦਾ ਮੁੱਲ। ਛੇ ਕਿਲੋਗ੍ਰਾਮ ਤੇ ਸੇਬਾਂ ਦਾ ਮੁੱਲ ਆ ਜਾਏਗਾ ਤਿੰਨ ਸੌ ਸੱਠ ਤੇ ਅੱਠ ਕਿਲੋਗ੍ਰਾਮ ਤੇ ਸੇਬਾਂ ਦਾ ਮੁੱਲ ਆ ਜਾਏਗਾ ਚਾਰ ਸੌ ਅੱਸੀ ਰੁਪਏ। ਇਹ ਗ੍ਰਾਫ ਵਾਲਾ ਕੁਐਸਚਨ ਸੀ ਚਾਰ ਨੰਬਰ ਦਾ। ਇਹ ਸੀ ਆਪਣੇ ਅਧਿਆਇ ਗਿਆਰਾਂ ਤੇ ਤੇਰਾਂ ਦੇ ਚਾਰ ਚਾਰ ਅੰਕ ਵਾਲੇ ਪ੍ਰਸ਼ਨ। ਇਹਨਾਂ ਵਿੱਚੋਂ ਦੋ ਪ੍ਰਸ਼ਨ ਤੁਹਾਨੂੰ ਪੱਕੇ ਪੇਪਰ ਵਿੱਚ ਜ਼ਰੂਰ ਮਿਲਣਗੇ। ਧੰਨਵਾਦ।